ਮੇਰਾ ਮਾਲਿਕ ਕਿੰਨਾ ਉੱਚਾ ਤੇ ਮੈਂ ਕਿੰਨਾ ਨੀਵਾਂ ਹਾਂ, ਫਿਰ ਵੀ ਦੇਖੋ ਮੇਰੇ ਨਾਲ ਨਿਭਾਈ ਜਾਂਦਾ ਏ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ। ਮੇਰੇ ਸਰਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ, ਮੁਸਲਮ ਵੀਰਾਂ ਨੂੰ ਅਸਲਾਮ ਅਲੈਕਮ। ਮੈਂ ਅਬਦੁਰ ਰਹੀਮ Riar, ਲਹਿੰਦੇ ਪੰਜਾਬ, ਪਾਕਿਸਤਾਨ ਤੋਂ। ਮੈਂ ਦੋਸਤਾਂ ਨੂੰ ਦਿਖਾ ਰਿਹਾ ਆਪਣੇ ਅਜ ਮਕਈ ਦੇ ਖੇਤ। ਇਹ ਪਿੱਛੇ ਸਾਡੇ ਤੁਸੀਂ ਘਰ ਵੇਖ ਸਕਦੇ ਹੋ, ਇਹਦੇ ਉੱਤੇ ਅਸੀਂ ਸੋਲਰ ਪੈਨਲ ਰੱਖੇ ਹੋਏ ਨੇ, ਉਹ ਸਾਹਮਣੇ ਜਿਹੜੇ ਨਜ਼ਰ ਆ ਰਹੇ ਨੇ। ਔਰ ਇੱਥੇ ਇਹ ਜਿਹੜੀ ਦਰਖਤਾਂ ਦੇ ਵਿੱਚ ਇਹ ਸਫੈਦੀ ਨਜ਼ਰ ਆ ਰਹੀ ਹੈ, ਇਹ ਸਾਡਾ ਇਬਾਦਤ ਖਾਨਾ ਬਣਿਆ ਹੈ। ਇੱਥੇ ਅਸੀਂ ਇਬਾਦਤ ਕਰਨੇ ਆਂ, ਇਹਨੂੰ ਅਸੀਂ ਮਸਜਿਦ ਕਹਿੰਦੇ ਆਂ। ਇੱਥੇ ਰੱਬ ਦਾ ਘਰ ਹੈ, ਇੱਥੇ ਅਸੀਂ ਅਪਣੀ ਇਬਾਦਤ ਕਰਦੇ ਆਂ, ਪੰਜ ਟਾਈਮ ਨਮਾਜ਼ ਪੜ੍ਹਦੇ ਆਂ। ਸੁਬਹ ਸੂਰਜ ਨਿਕਲਣ ਤੋਂ ਪਹਿਲੇ ਵੀ ਅਸੀਂ ਇਬਾਦਤ ਕਰਦੇ ਆਂ ਔਰ ਫਿਰ ਇਸੇ ਤਰ੍ਹਾਂ ਨਾਲ ਹੀ ਚਲਦਿਆਂ ਹੋਇਆਂ ਅਸੀਂ ਸੂਰਜ ਗਰੂਬ ਹੋਣ ਤੋਂ ਬਾਅਦ ਇੱਕ ਨਮਾਜ਼ ਪੜ੍ਹਦੇ ਆਂ ਮਗਰਬ ਦੀ, ਉਸ ਤੋਂ ਬਾਅਦ ਅਸੀਂ ਇਸ਼ਾ ਦੀ ਨਮਾਜ਼ ਪੜ੍ਹਦੇ ਆਂ। ਪਿੱਛੇ ਮੈਂ ਦਿਖਾ ਰਿਹਾ ਤੁਹਾਨੂੰ ਸਾਡੀ ਕਣਕ ਦੀ ਫਸਲ ਕਿੱਦਾਂ ਮਤਲਬ ਪੱਕ ਕੇ ਤਿਆਰ ਹੋ ਗਈ ਆ। ਔਰ ਤੁਸੀਂ ਦੇਖ ਰਹੇ ਹੋ ਕਿ ਪੱਕੀ ਕਣਕ ਦਾ ਲੱਗਦਾ ਮੈਨੂੰ ਵੀ ਜਸ਼ਨ ਜਿਹੜਾ ਵਾ ਉਹ ਜਾਨਵਰ ਵੀ ਮਨਾ ਰਹੇ ਨੇ, ਪਰਿੰਦੇ ਵੀ। ਇਹ ਇਸ ਪੌਦੇ ਦੇ ਉੱਤੇ ਚਿੜੀਆਂ ਬੜਾ ਬੋਲਦੀਆਂ, ਜਿਹਨੂੰ ਆਪਾਂ ਸਿਹਾੜੀਆਂ ਕਹਿੰਦੇ ਆਂ। ਤੇ ਹਾਂਜੀ, ਇਸੇ ਤਰ੍ਹਾਂ ਨਾਲ ਹੀ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ ਸਾਡੇ ਲਹਿੰਦੇ ਪੰਜਾਬ ਦੇ ਘਰ, ਲੋਕਾਂ ਦੇ ਰਹਿਣ ਸਹਿਣ ਦਾ ਤਰੀਕੇਕਾਰ। ਔਰ ਇਹ ਮੈਂ ਦਿਖਾ ਰਿਹਾ ਜੀ ਪਿੱਛੇ ਆਪਣੇ ਕਣਕ ਦੀ ਫਸਲ, ਕਿਵੇਂ ਸੋਨੇ ਤਰ੍ਹਾਂ ਦਾ ਰੰਗ ਹੋ ਗਿਆ ਕਣਕ ਦਾ ਪੱਕ ਕੇ, ਤੇ ਰੱਬ ਖਾਣੀ ਨਸੀਬ ਕਰੇ। ਤੇ ਇਹ ਜੀ ਪਿੱਛੇ ਮੈਂ ਦਿਖਾ ਰਿਹਾ ਆਪਣੀ ਮਕਈ ਦੀ ਫਸਲ। ਔਰ ਇਹ ਮੇਰੇ ਵੀਰਿਓ, ਐਸ ਮਕਈ ਦੇ ਉੱਤੇ ਸੁੰਡੀ ਦਾ ਹਮਲਾ ਬਹੁਤ ਸ਼ਦੀਦ ਹੋ ਗਿਆ ਸੀਗਾ। ਮੈਂ ਕਾਫੀ ਦਿਨ ਹੋ ਗਏ ਆ ਨਹੀਂ ਸਕਿਆ ਖੇਤ ਵੱਲ, ਤੇ ਮੈਂ ਬਲਕਿ ਥੋੜ੍ਹਾ ਜਿਹਾ ਨੇੜੇ ਕਰਕੇ ਕੈਮਰਾ ਵਿਖਾ ਵੀ ਦਿੰਨਾ ਵਾਂ ਵੀ ਇਹ ਜਿਹੜਾ ਨਾ, ਇਹ ਪੌਦੇ ਦਾ ਉੱਤੋਂ ਸਿਰ ਖਾ ਗਈ ਸੁੰਡੀ। ਇਹ ਵੇਖੋ ਇਹਦੀਆਂ, ਇਹ ਜਿਹੜੇ ਇਹਦੇ ਸੁਰਾਖ ਕੀਤੇ ਹੋਏ ਆ ਪੱਤਿਆਂ ਵਿੱਚ। ਇਸੇ ਤਰ੍ਹਾਂ ਨਾਲ ਹੀ ਇਹ ਬਾਕੀ ਖੇਤ ਸਾਡੇ ਠੀਕ ਨੇ। ਇਸ ਖੇਤ ਤੇ ਥੋੜ੍ਹਾ ਜਿਹਾ ਅਟੈਕ ਜ਼ਿਆਦਾ ਹੋਇਆ ਸੀਗਾ। ਆਹ ਪਰਲਾ ਨਾਲ ਦਾ ਖੇਤ ਠੀਕ ਆ, ਇੱਧਰਲਾ ਵੀ ਠੀਕ ਆ ਜਿਹੜਾ। ਤੇ ਬੜੀ ਮਿਹਰਬਾਨੀ ਵੀਰਿਓ, ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਇੱਕ ਸ਼ੇਰ ਨਾਲ ਇਜਾਜ਼ਤ ਚਾਹੁੰਨਾ ਕਿ ਬਾਬੇ ਨਾਨਕ ਬਾਣੀ ਅੰਦਰ ਬਾਤ ਕਹੀ ਯਕ ਰੰਗੀ, ਵਸ ਹੋਣਾ ਮੁੜ ਜਾਂਦਾ ਨਾਹੀਂ, ਰੀਤ ਸੱਜਣ ਦੀ ਚੰਗੀ।